ਮੰਮੀ, ਕੀ ਕਰਨ ਡਏ ਜੇ?
ਪੁੱਤ, ਮੈਂ ਤੜਕੇ ਦਾ ਸਮਾਨ ਚੀਰ ਦਿੰਨੀ ਤੈਨੂੰ।
ਠੀਕ ਆ।
ਮੁੜ ਕੇ ਤੜਕਾ ਲਾਉਣਾ ਸੌਖਾ ਹੋ ਜਾਂਦਾ ਵਾ।
ਚੱਲ ਉਹ ਤੇ ਠੀਕ ਆ, ਤੇ ਮੈਂ ਤੁਹਾਡੇ ਨਾਲ ਸਲਾਹ ਕਰਨੀ ਸੀ ਇੱਕ।
ਕਿਹੜੀ ਸਲਾਹ ਕਰਨੀ ਮੇਰੀ ਧੀ ਨੇ, ਦੱਸ।
ਮੈਂ ਕਿਹਾ ਵੀ ਏਦਾਂ ਨਾ ਕਰਾਂ, ਤੁਹਾਨੂੰ ਤੇ ਤਾਈ ਨੂੰ ਸੂਟ ਲਿਆ ਕੇ ਦੇਵਾਂ ਕਢਾਈ ਵਾਲੇ।
ਲੈ, ਇਹ ਮੈਨੂੰ ਪੁੱਛਣ ਦੀ ਕੀ ਲੋੜ ਸੀਗੀ? ਜੇ ਤੇਰਾ ਮਨ ਕਰਦਾ ਸੀ, ਤੇਰੇ ਢਿੱਡ 'ਚ ਰੀਝ ਸੀਗੀ, ਤੇ ਤੂੰ ਆਪੇ ਹੀ ਲੈ ਆਉਂਦੀ, ਹੈਂ? ਮੈਨੂੰ ਪੁੱਛਣਾ ਕੋਈ ਜ਼ਰੂਰੀ ਸੀਗਾ?
ਮੈਂ ਮੁੜ ਕੇ ਫੇਰ ਨਾ ਤੁਸੀਂ ਕਹੋ ਵੀ ਐਵੇਂ ਖਰਚੇ ਕਰਦੀ ਰਹਿਨੀ ਆ।
ਸ਼ਦੈਣੇ, ਇਹੋ ਜਿਹੇ ਜਿਹੜੇ ਰੀਝਾਂ ਕਰਨੀਆਂ ਵਾ ਨਾ, ਇਹ ਖਰਚਿਆਂ 'ਚ ਨਹੀਂ ਆਉਂਦੀਆਂ। ਪਤਾ ਕਿੱਡੀ ਵੱਡੀ ਖੁਸ਼ੀ ਮਿਲਦੀ ਹੈ ਜਦੋਂ ਨੌਂ ਧੀ ਕੋਈ ਚੀਜ਼ ਬਣਾ ਕੇ ਦਵੇ। ਤੇ ਆਹ ਜਿਹੜਾ ਤੂੰ ਆਪਣੀ ਤਾਈ ਬਾਰੇ ਸੋਚਿਆ ਵਾ ਨਾ ਸੂਟ ਦੇਣ ਬਾਰੇ, ਇਹ ਤੇ ਤੂੰ ਬਹੁਤਾ ਹੀ ਵਧੀਆ ਸੋਚਿਆ। ਸੱਚੀ ਗੱਲ ਵਾ, ਆਪਣੇ ਤੋਂ ਵੱਧ ਮੈਨੂੰ ਉਹ ਜ਼ਿਆਦਾ ਖੁਸ਼ੀ ਹੋਈ ਆ। ਅਗਲੀ ਨੇ ਪਤਾ ਕਿੰਨੀ ਖੁਸ਼ ਹੋਣਾ ਵਾ, ਵੇਖੀਂ ਤੂੰ।
ਚੱਲ ਮੰਮੀ, ਮੈਂ ਵੀ ਕਿਹਾ ਵੀ ਚੱਲ ਹੁਣ ਪਿੰਦਰ ਵੀ ਤੇ ਲੈ ਕੇ ਤੁਰਿਆ ਹੀ ਆ ਨਾ ਉਹਨਾਂ ਨੂੰ। ਤੇ ਹਨਾ ਵੀ ਉਹਨੇ ਇਹ ਤੇ ਨਹੀਂ ਸੋਚਿਆ ਵੀ ਚੱਲ ਮੈਂ ਜਾਣਾ ਕੰਮ ਤੇ, ਤੇ ਮੈਂ ਕੋਈ ਨੂੰ ਖੜਾਂ। ਮੈਂ ਕਿਹਾ ਚੱਲ ਤਾਈ ਦਾ ਵੀ ਲੈ ਕੇ ਆਉਣੀ ਆ ਸੂਟ, ਮੁੜ ਕੇ ਤਾਈ ਦੇ ਮਨ 'ਚ ਨਾ ਹੋਵੇ ਵੀ ਆਪਣੀ ਮਾਂ ਵਾਸਤੇ ਲੈ ਕੇ ਆਈ ਆ ਤੇ ਮੇਰੇ ਵਾਸਤੇ ਨੀ ਲੈ ਕੇ ਆਈ। ਬੰਦਾ ਮੂੰਹ ਤੇ ਤੇ ਨਹੀਂ ਕਹਿੰਦਾ, ਉਹਦਾ ਮਨ 'ਚ ਤੇ ਫਿਰ ਹੁੰਦਾ ਹੀ ਆ ਨਾ। ਨਾਲੇ ਮੈਂ ਹੁਣ ਪਿੰਦਰ ਵੀ ਆ, ਉਹ ਵੀ ਕੰਮ ਤੇ ਲੱਗਾ ਵਾ। ਨਹੀਂ ਤੇ ਉਹਨੇ ਨਹੀਂ ਕਦੀ ਏਦਾਂ ਸੋਚਿਆ ਵੀ ਚੱਲ ਮੈਨੂੰ ਹੁਣ ਚੰਗੇ ਪੈਸੇ ਮਿਲਣ ਡੇ, ਮੈਂ ਚੰਗਾ ਕਮਾਉਣ ਡਿਆ ਵਾਂ। ਤੇ ਉਹ ਵੀ ਤਾਂ ਸਨੀ ਨੂੰ ਨਾਲ ਲੈ ਕੇ ਤੁਰਿਆ ਹੀ ਆ।
ਗੱਲ ਤੇ ਤੇਰੀ ਬਿਲਕੁਲ ਸੱਚੀ ਆ। ਉਦਾਂ ਜੇ ਪਿੰਦਰ ਚਾਹੁੰਦਾ ਤੇ ਕੱਲਾ ਵੀ ਆਪਣਾ ਕਾਰੋਬਾਰ ਸੈੱਟ ਕਰ ਸਕਦਾ ਸੀਗਾ। ਜਿੱਦਾਂ ਉਹ ਦੱਸਦਾ ਵਾ ਵੀ ਲੱਖਾਂ ਨਾਲ ਕਮਾਈ ਆਉਂਦੀ ਆ ਜਦੋਂ ਇਹ ਕੰਮ ਚੱਲ ਪਿਆ। ਤੇ ਪੁੱਤ ਵੇਖੀਂ, ਪਿੰਦਰ ਦੇ ਨਾਲ ਨਾਲ ਸਾਡੇ ਵੀ ਦਿਨ ਮੁੜ ਆਉਣੇ ਆ। ਸਾਡਾ ਮੁੰਡਾ ਵੀ ਵੇਖ ਲਾ, ਉਦਣ ਦਾ ਕਿਤੇ ਕਿਤੇ ਵਾਧੂ ਫਿਰਿਆ ਵਾ? ਉਦਣ ਦਾ ਵੇਖ ਲਾ ਆਪਣੇ ਕੰਮ ਤੇ ਜਾਂਦਾ ਤੇ ਕੰਮ ਤੋਂ ਘਰ ਸਿੱਧਾ। ਸਾਰੇ ਕੰਮ ਨੂੰ ਸਾਰੇ ਭੁੱਲ ਗਏ, ਨਹੀਂ ਤੇ ਅੱਗੇ ਕਦੀ ਕਿਸੇ ਮੁੰਡੇ ਨਾਲ, ਕਦੀ ਕਿਸੇ ਮੁੰਡੇ ਨਾਲ। ਚੱਲ ਉਹ ਵੀ ਕੰਮ ਹਟ ਗਿਆ ਹੁਣ। ਮੈਂ ਤਾਂ ਬੜੀ ਖੁਸ਼ ਵਾਂ ਹੁਣ। ਤੇ ਜਿਹੜੀ ਆ ਤੂੰ ਗੱਲ ਸੋਚੀ ਆ ਨਾ ਤਾਈ ਨੂੰ ਸੂਟ ਦੇਣ ਬਾਰੇ, ਇਹ ਤੂੰ ਬਹੁਤਾ ਹੀ ਵਧੀਆ ਕੀਤਾ ਵਾ। ਠੀਕ ਆ, ਤੇ ਏਦਾਂ ਕਰੀਂ, ਪਹਿਲਾਂ ਨਾ ਦੱਸੀਂ ਆਪਣੀ ਤਾਈ ਨੂੰ, ਜਦੋਂ ਲਿਆਵੇਂਗੀ ਨਾ ਤੇ ਲਿਆ ਕੇ ਸਿੱਧਾ ਉਹਦੇ ਅਗਾੜੀ ਰੱਖ ਦੀਂ, ਫੇਰ ਵੇਖੀਂ ਉਹਦੀ ਖੁਸ਼ੀ, ਵੇਖੀਂ ਕਿੰਨਾ ਖੁਸ਼ ਹੁੰਦੀ ਆ।
ਮੰਮੀ, ਮੇਰੇ ਦਿਲ 'ਚ ਨਾ ਬੜੇ ਚਿਰਾਂ ਦੀ ਰੀਝ ਸੀ ਕਿ ਮੈਂ ਤਾਈ ਨੂੰ ਸੂਟ ਲੈ ਕੇ ਦਵਾਂ।
ਚੱਲ ਪੁੱਤ, ਏਦਾਂ ਕਰੀਂ, ਮੇਰਾ ਭਾਵੇਂ ਮਾਸਾ ਮਾੜਾ ਲੈ ਆਈਂ, ਆਪਣੀ ਤਾਈ ਦਾ ਸੂਟ ਵਧੀਆ ਲੈ ਕੇ ਆਵੀਂ, ਠੀਕ ਆ? ਤੇ ਨਾਲੇ ਨਾ ਤੇਰੇ ਵਰਗੀਆਂ ਨੌਵਾਂ ਤੇ ਰੱਬ ਹਰ ਘਰ 'ਚ ਦਵੇ। ਇੰਨੀ ਚੰਗੀ ਆ ਨਾ ਤੂੰ ਪੁੱਤ, ਵੇਖ ਲਾ, ਨਹੀਂ ਤੇ ਕੋਈ ਨੌਂ ਧੀ ਨਾ ਸੋਚਦੀ ਆ, ਸਾਰੀਆਂ ਆਪਣੇ ਬਾਰੇ ਸੋਚਦੀਆਂ ਵਾ, ਸੱਸਾਂ ਬਾਰੇ ਕੌਣ ਸੋਚਦਾ ਈ ਅੱਜ ਕੱਲ?
ਤੇ ਲੈ ਮੰਮੀ, ਤੁਸੀਂ ਵੀ ਮੇਰਾ ਕਿੰਨਾ ਸਾਥ ਦਿੰਦੇ ਜੇ, ਤੇ ਮੈਂ ਤਾਂ ਵੀ ਨਾ ਕਰਾਂ ਤੇ ਫਿਰ ਕੀ ਫਾਇਦਾ ਮੇਰੀ ਇਹੋ ਜਿਹੀ ਕਮਾਈ ਦਾ?
ਸਾਡਾ ਤੇ ਫਰਜ਼ ਵਾ ਪੁੱਤ ਤੁਹਾਡਾ ਸਾਥ ਦੇਣਾ, ਅਸੀਂ ਨਾ ਤੁਹਾਡਾ ਸਾਥ ਦੇਵਾਂਗੇ ਤੇ ਕਿੰਨੇ ਦੇਣਾ ਵਾ? ਹੈਂ? ਤੂੰ ਨਾ ਟੈਨਸ਼ਨ ਲਿਆ ਕਰ ਕਿਸੇ ਗੱਲ ਦੀ, ਆਪਾਂ ਤੇਰੇ ਨਾਲ ਵਾਂ।
ਲੈ ਮੰਮੀ, ਅਸੀਂ ਤੁਹਾਡੇ ਹੁੰਦਿਆਂ ਕਾਹਦੀ ਟੈਨਸ਼ਨ ਲੈਣੀ ਆ?
ਪੁੱਤ ਵੇਖ, ਜਿੱਦਾਂ ਦਾ ਸਮਾਂ ਚੱਲਣ ਡਿਆ ਵਾ ਨਾ, ਸੱਸਾਂ ਭਾਵੇਂ ਨੌਵਾਂ ਦੇ ਪੈਰਾਂ ਥੱਲੇ ਤਲੀਆਂ ਵਿਛਾਉਣ, ਨੌਵਾਂ ਕੁਝ ਨਹੀਂ ਜਾਣਦੀਆਂ।
ਘਰ ਘਰ ਦੀ ਕਹਾਣੀ ਆ, ਵੇਖਿਆ ਹੀ ਆ ਤੂੰ ਵੀ, ਕਿੱਦਾਂ ਗਾੜੀਓਂ ਜਵਾਬ ਦਿੰਦੀਆਂ ਟਕੇ ਟਕੇ ਦੇ, ਸਮਝਦੀਆਂ ਹੀ ਕੁਛ ਨਹੀਂ ਸੱਸਾਂ ਆਪਣੀਆਂ ਨੂੰ। ਤੇ ਜਿੱਥੇ ਸੱਸਾਂ ਚੰਗੀਆਂ ਵਾ ਉੱਥੇ ਨੌਵਾਂ ਏਦਾਂ, ਤੇ ਜਿੱਥੇ ਨੌਵਾਂ ਚੰਗੀਆਂ ਉੱਥੇ ਸੱਸਾਂ ਖਲਾਰਾ ਪਾ ਦਿੰਦੀਆਂ ਵਾ। ਪਰ ਕਿੰਨਾ ਚੰਗਾ ਹੋਵੇ ਪੁੱਤ ਜੇ ਹਰ ਘਰ ਵਿੱਚ ਤੇਰੇ ਵਰਗੀ ਨੌਂ ਹੋਵੇ, ਹੈਂ, ਫਿਰ ਤੇ ਕਿਸੇ ਘਰ ਵਿੱਚ ਲੜਾਈ ਹੋਵੇ ਹੀ ਨਾ, ਸਾਰੇ ਪਿਆਰ ਨਾਲ ਰਲ ਮਿਲ ਕੇ ਰਹਿਣ। ਕੰਮ ਤੇ ਆਹੋ ਹੀ ਆ, ਰੋਟੀ ਤੇ ਆਹੋ ਹੀ ਖਾਣੀ ਦੋ ਬੁਰਕੀਆਂ, ਉਹ ਪਿਆਰ ਨਾਲ ਬੰਦਾ ਖਾਵੇ। ਸਹੀ ਆ ਨਾ?
ਗੱਲ ਤੇ ਮੰਮੀ ਤੁਹਾਡੀ ਸਹੀ ਆ, ਪਰ ਇਦਾਂ ਹਰ ਘਰ 'ਚ ਹੁੰਦਾ ਨਹੀਂ ਨਾ, ਇਹ ਵੀ ਕੋਈ ਕੋਈ ਜਾਣਦਾ।
ਗੱਲ ਤੇ ਸਮਝਣ ਵਾਲੀ ਆ ਪੁੱਤ, ਥੋੜਾ ਜਿਹਾ ਬੰਦਾ ਸਮਝ ਲੇ ਨਾ, ਫਿਰ ਨਹੀਂ ਧੋਖਾ ਖਾਂਦਾ ਕਦੀ ਵੀ। ਹੁਣ ਵੇਖਾਂ ਹਾਂ, ਜੇ ਮੈਂ ਤੇਰੇ ਨਾਲ ਕਰਦੀ ਆ ਤੇ ਤੂੰ ਵੀ ਅੱਗੋਂ ਡਬਲ ਮੇਰੇ ਨਾਲ ਕਰਨੀ ਆ। ਤੂੰ ਵੀ ਮੈਨੂੰ ਕਦੀ ਨਾ ਸੱਸ ਨਹੀਂ ਸਮਝਿਆ, ਤੂੰ ਆਪਣੀ ਮਾਂ ਹੀ ਸਮਝਣੀ ਆ ਮੈਨੂੰ। ਤੇ ਪਤਾ ਕਿੰਨੀ ਖੁਸ਼ੀ ਹੁੰਦੀ ਆ ਇਸ ਚੀਜ਼ ਦੀ।
ਸਹੀ ਗੱਲ ਆ ਮੰਮੀ, ਜਿੰਨਾ ਤੁਸੀਂ ਮੇਰੇ ਨਾਲ ਕਰਦੇ ਜੇ ਨਾ, ਮੈਨੂੰ ਤੇ ਕਈ ਵਾਰੀ ਮੰਮੀ ਆਪਣੇ ਨੂੰ ਫੋਨ ਕਰਨ ਦਾ ਚੇਤਾ ਭੁੱਲ ਜਾਂਦਾ ਵਾ। ਅੱਠ ਅੱਠ ਦਿਨ ਤੇ ਮੈਂ ਉਹਨੂੰ ਫੋਨ ਨਹੀਂ ਕਰਦੀ। ਉਹ ਵੀ ਮੁੜ ਕੇ ਹਾਰ ਕੇ ਫੋਨ ਕਰਕੇ ਕਹਿੰਦੀ ਆ, ਕਹਿੰਦੀ ਤੈਨੂੰ ਤੇ ਮੇਰਾ ਚੇਤਾ ਭੁੱਲ ਗਿਆ, ਤੂੰ ਫੋਨ ਕਿਉਂ ਨਹੀਂ ਕਰਦੀ?
ਅੱਛਾ, ਫਿਰ ਕੀ ਕਹਿੰਦੀ ਹੁੰਨੀ ਆ ਤੂੰ?
ਮੰਮੀ, ਮੈਂ ਕੀ ਕਹਿਣਾ ਹੁੰਦਾ ਵਾ, ਜਦੋਂ ਸੱਸ ਹੀ ਮੈਨੂੰ ਮਾਵਾਂ ਵਰਗੀ ਮਿਲ ਗਈ, ਇੰਨਾ ਪਿਆਰ ਕਰਦੀ ਆ, ਤੇ ਚੇਤਾ ਤੇ ਆਪੇ ਹੀ ਭੁੱਲਣਾ ਵਾ।
ਚੱਲ ਬੱਸ ਕਰ ਹੁਣ, ਐਵੇਂ ਨਜ਼ਰ ਨਾ ਲੱਗ ਜੇ ਸਾਡੇ ਪਿਆਰ ਨੂੰ, ਹੈਂ। ਹੁਣ ਬਹੁਤੀਆਂ ਤਾਰੀਫਾਂ ਕਰੀ ਜਾ ਆਪਣੀ ਸੱਸ ਦੀਆਂ, ਇਹ ਨਾ ਹੋਵੇ ਕਿਤੇ ਮੈਂ ਵਿਗੜੀ ਜਾਵਾਂ।
ਨਹੀਂ ਵਿਗੜਦੇ, ਕੋਈ ਗੱਲ ਨਹੀਂ। ਹੁਣ ਤਾਂ ਨਾਲੇ ਪਤਾ ਤੇ ਹੈਗਾ ਵਾ, ਸਵੇਰੇ ਸਕੂਲ ਜਾਣਾ ਵਾ ਹਨਾ, ਸੁੱਤੇ ਚਲ ਜਾਈਦਾ, ਮੁੜ ਕੇ ਸ਼ਾਮਾਂ ਨੂੰ ਘਰ ਆਣ ਕੇ ਫਿਰ ਘਰ ਦਾ ਵੀ ਕੰਮ ਵੇਖਣਾ ਹੁੰਦਾ ਵਾ ਤੇ ਟਾਈਮ ਨਹੀਂ ਲੱਗਦਾ। ਤੇ ਜਦੋਂ ਟਾਈਮ ਲੱਗਦਾ ਤਾਂ ਮਾੜਾ ਮੋਟਾ ਕਰ ਲਈਦਾ ਵਾ।
ਟਾਈਮ ਚੋਂ ਟਾਈਮ ਕੱਢ ਕੇ ਨਾ ਕਰ ਲਿਆ ਕਰ ਗੱਲ, ਫਿਰ ਵੀ ਮਾਂ ਵਾ, ਮਾਂ ਦਾ ਧਿਆਨ ਹੁੰਦਾ ਧੀਆਂ ਵੱਲ, ਠੀਕ ਆ?
ਕੋਈ ਗੱਲ ਨਹੀਂ, ਕਰ ਲੈਣੇ ਹੁੰਦੇ ਆ, ਮੰਮੀ ਆਪੇ ਹੀ ਕਰ ਲੈਂਦੀ ਹੁੰਦੀ ਆ ਮੈਨੂੰ।
ਚੱਲ ਠੀਕ ਆ। ਤੇ ਮੇਰੀ ਗੱਲ ਸੁਣ, ਤੜਕਾ ਮੈਂ ਕੱਟ ਦੇਣੀ, ਜਾਂ ਵੇਖ ਕੇ ਆ, ਵਿਸਲ ਨਹੀਂ ਹੋਈ।
ਮੈਂ ਵੇਖ ਲਈ।
ਆਹ ਵੇਖਾਂ ਭਲਾ। ਚੱਲ ਸ਼ੁਕਰ ਆ ਮਾਲਕਾ, ਮੈਨੂੰ ਇੰਨੀ ਚੰਗੀ ਨੌਂ ਮਿਲੀ ਆ। ਪਰਮਾਤਮਾ ਨੇ ਨਾ ਨੇੜੇ ਹੋ ਕੇ ਸੁਣੀ ਆ ਮੇਰੀ।
ਆਇਆ ਹੀ ਹਨੀ ਨੂੰ ਆਵਾਜ਼ ਵੀ ਦੇ ਕੇ ਆਇਆ ਵੀ ਆਇਆ ਹਿਸਾਬ ਕਿਤਾਬ ਵੇਖ ਲਿਆ ਕਰੀ ਆਣ ਕੇ। ਹੈਲੋ, ਸਤਿ ਸ਼੍ਰੀ ਅਕਾਲ। ਅੱਛਾ, ਤੁਸੀਂ ਕੰਮ ਕਰੋ ਸ਼ੁਰੂ, ਕੋਈ ਨਹੀਂ ਮੈਂ ਕਰ ਲੈਣਾ ਆਪੇ ਗੱਲ। ਪੇਮੈਂਟ ਉਹਨਾਂ ਨੂੰ ਕਹੋ ਕਿ ਤੁਹਾਡੇ ਖਾਤੇ 'ਚ ਪਾ ਦਿੰਦੇ ਆ। ਆਹੋ, ਕੈਸ਼ ਮੰਗਦੇ ਸੀ, ਉਹਨਾਂ ਨੂੰ ਕਹਿ ਦਿਓ ਕਿ ਕੈਸ਼ ਅੱਜ ਨਹੀਂ ਨਿਕਲਿਆ ਬੈਂਕ 'ਚ ਨਾ, ਮੈਂ ਲੇਟ ਹੋ ਗਿਆ ਜਾਣ ਤੋਂ। ਅੱਛਾ, ਕੀ ਕਹਿੰਦੇ, ਕੰਮ ਨਹੀਂ ਸ਼ੁਰੂ ਕਰਨਾ? ਅੱਛਾ, ਤੁਸੀਂ ਇਦਾਂ ਕਰੋ, ਤੁਸੀਂ ਆਪਣਾ ਕੰਮ ਚਲਾਓ ਤੇ ਮੈਂ ਆਪੇ ਹੀ ਕਰ ਲੈਣਾ ਉਹਨਾਂ ਨਾਲ ਗੱਲ। ਹਾਂ ਹਾਂ, ਤੁਹਾਨੂੰ ਕੋਈ ਆਣ ਕੇ ਡੱਕੇਗਾ ਨਹੀਂ, ਠੀਕ ਹੈ ਨਾ, ਜਦੋਂ ਮੈਂ ਗੱਲ ਕਰ ਲੈਣੀ। ਹਾਂ ਠੀਕ ਆ, ਚੰਗਾ। ਤੇ ਬਾਹਰ ਹੀ ਹੋਣੀ ਕੋਈ ਤੇ ਬੰਦਾ ਪੁੱਛੇ ਕਿ ਜਿਹੜੇ ਤੁਹਾਨੂੰ ਦੇਣੇ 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 ਨੇ ਤੇ।
ਹੈਲੋ, ਹਾਂ, ਮੇਰੀ ਗੱਲ ਸੁਣੋ ਪਹਿਲਾਂ। ਹਾਂਜੀ, ਮੈਂ ਵੀ ਤੁਹਾਡੇ ਖਾਤੇ 'ਚ ਪੈਸੇ ਪਾ ਦੇਣਾ ਹੁਣੇ ਹੀ, ਕੈਸ਼ ਅੱਜ ਨਿਕਲਿਆ ਨਹੀਂ, ਠੀਕ ਹੈ ਨਾ? ਇੱਕ ਤਾਂ ਬੈਂਕ 'ਚ ਜਾਣ ਤੋਂ ਥੋੜਾ ਲੇਟ ਹੋ ਗਿਆ ਤੇ ਉੱਦਾਂ ਵੀ ਆਂਦੀ ਕੈਸ਼ ਹੈ ਨਹੀਂ, ਖਤਮ ਹੋ ਗਿਆ। ਹਾਂ, ਠੀਕ ਹੈ, ਤੇ ਹੁਣ ਉੱਧਰ ਨਾ ਜਾਇਓ, ਉਹਨਾਂ ਨੂੰ ਕੰਮ ਕਰ ਲੈਣ ਦਿਓ ਫਿਰ। ਹਾਂ ਹਾਂ, ਠੀਕ ਹੈ, ਠੀਕ ਹੈ, ਕੋਈ ਨਹੀਂ, ਕਰ ਦੇਣਾ ਵਾ। ਚਲੋ ਕੋਈ ਨਹੀਂ, 4 ਲੱਖ ਕਰ ਦੇਣਾ। ਠੀਕ ਆ। ਸਨੀ ਨੂੰ ਕਿੰਨੇ ਚਿਰ ਦਾ ਕਹਿਣ ਡਿਆ ਵੀ ਆ ਜਾ, ਵੇਖ ਲੈ, ਪਤਾ ਨਹੀਂ ਕਿਹਦੇ ਨਾਲ ਫੋਨ ਤੇ ਲੱਗਾ ਈ। ਬਾਹਰ ਹੀ ਆਣਾ ਆ। ਮੈਂ ਤੈਨੂੰ ਅੰਦਰ ਡਿਆ ਡੀਕਣ ਤੇ ਤੂੰ ਇੱਥੇ ਫੋਨ ਤੇ ਲੱਗਾ।
ਉਹ ਯਾਰ, ਉਹ ਫੋਨ ਆ ਗਿਆ ਸੀਗਾ, ਉਹ ਮੁੰਡਿਆਂ ਦੇ ਗੇਟ ਪਾਸ ਨਹੀਂ ਬਣਾਉਣੇ? ਜਿਹੜੇ ਦੋ ਆਏ ਨਵੇਂ।
ਅੱਛਾ।
ਉਹ ਫੋਨ ਡਿਆ ਕਰਨ।
ਮੈਂ ਤੈਨੂੰ ਆਵਾਜ਼ਾਂ ਦੇਣ ਡਿਆ ਵੀ ਅੰਦਰ ਆ ਜਾ। ਆ ਮੈਂ ਕਿਹਾ ਵੇਖ ਲੈ ਵੀ ਹਿਸਾਬ ਕਿਤਾਬ ਇੱਕ ਵਾਰੀ। ਇੱਕ ਮਿੰਟ। ਆ ਹੈਗਾ ਏ ਆਪਣਾ ਪਿਛਲੇ ਮਹੀਨੇ ਦਾ, ਠੀਕ ਹੈ ਨਾ? ਮੈਂ ਕਿਹਾ ਵੀ ਇੱਕ ਵਾਰੀ ਮੈਂ ਤੈਨੂੰ ਦੱਸਦਾ, ਹੁਣ ਆਹ ਦੂਜਾ ਮਹੀਨਾ ਫੇਰ ਸ਼ੁਰੂ ਹੋ ਗਿਆ।
ਆਹੋ।
ਤੇ ਆ ਹੈਗਾ ਏ ਪਹਿਲੇ ਮਹੀਨੇ ਦਾ, ਠੀਕ ਹੈ ਨਾ?
ਠੀਕ ਆ।
ਆ ਜਿਹੜਾ ਆਪਾਂ ਨਾ ਵੇਖਿਆ ਦੂਜਾ ਲੋਨ ਪਾਸ ਕਰਾਇਆ ਸੀ।
ਆਹੋ।
ਠੀਕ ਹੈ ਨਾ?
ਠੀਕ ਆ, ਤੇ ਆ 50,000?
ਇਹ ਵੀ ਤੈਨੂੰ ਮੈਂ ਦੱਸਦਾ, ਕੋਈ ਗੱਲ ਨਹੀਂ। ਅੱਛਾ ਠੀਕ ਆ, ਆਹ ਜਿਹੜਾ ਆਪਾਂ ਲੋਨ ਪਾਸ ਕਰਾਇਆ, ਇਹ ਵੀ ਆਪਣਾ ਹੋ ਗਿਆ ਪਾਸ।
ਹਾਂ। ਠੀਕ ਆ।
ਠੀਕ ਆ ਨਾ? ਜੇ ਕਿਤੇ ਲੋੜ ਪੈਂਦੀ ਹੈ ਨਾ, ਮੰਨ ਲਾ ਜੇ ਮੈਨੂੰ ਨਹੀਂ ਵੀ ਕਿਤੇ ਹਨਾ ਪਤਾ ਲੱਗਦਾ ਕਿ ਕਿੱਥੇ ਦੇਣੇ ਪੈਸੇ ਜਾਂ ਤੇਰੇ ਨਾਲ ਕੋਈ ਗੱਲ ਕਰਦਾ, ਉਹ ਤੂੰ ਮੈਨੂੰ ਦੱਸ ਦੀਂ ਤੇ ਬਾਕੀ ਮੈਂ ਤੇਰੇ ਅਕਾਊਂਟ 'ਚ ਵੀ ਕਰ ਦੇਣੇ ਆ।
ਆਹੋ।
ਬਾਕੀ ਕੋਈ 8-10 ਲੱਖ ਰੁਪਏ ਤੇਰੇ ਅਕਾਊਂਟ 'ਚ ਕਰਨਾ, ਕਿਤੇ ਹਨਾ ਮੈਂ ਨਾ ਹੋਵਾਂ ਇੱਥੇ ਤੇ ਮੰਨ ਲਾ ਇੱਕ ਦੂਜਾ ਕੰਮ ਤੇ ਚਲਾ ਸਕਦੇ ਆ ਨਾ।
ਆਹੋ।
ਤੇ ਆਹ ਜਿਹੜਾ 50,000 ਹੈ ਨਾ, ਇਹ ਉਦਣ ਖੜਿਆ ਸੀ, ਉਹ ਜਿਹੜੇ ਮਸ਼ੀਨਾਂ ਵਾਲੇ ਨੀ ਲੱਗੇ ਉੱਥੇ ਫੈਕਟਰੀ 'ਚ, ਉਹਨਾਂ ਨੇ ਲਿਆ ਏ।
ਹਾਂ ਹਾਂ, ਠੀਕ ਆ। ਠੀਕ ਆ, ਠੀਕ ਆ।
ਤੇ ਉਹਨਾਂ ਦਾ ਬਣ ਵੀ ਜਾਣਾ ਵਾ, ਕੋਈ ਰੁਪਈਆ 20,000 ਹੋਰ ਦੇਣ ਵਾਲਾ ਵਾ, 70,000 ਤੇ ਲੱਗ ਜਾ ਕੇ ਹੈ ਹੀ ਏ।
ਆਹੋ।
ਤੈਨੂੰ ਪਤਾ ਕੰਮ ਵੀ ਕਿੰਨਾ ਸੀ। ਠੀਕ ਆ। ਤੇ ਇੱਕ ਹੁਣ ਫੇਰ ਫੋਨ ਆਉਣ ਡਿਆ ਸੀ, ਉੱਥੇ ਕੰਮ ਨਹੀਂ ਚੱਲਣ ਦੇਣ ਡੇ। ਉਹਨਾਂ ਨੂੰ ਮੈਂ ਕਿਹਾ, ਭਰਾਵਾ ਤੁਹਾਡੇ ਪੈਸੇ ਪਾ ਦੇਣਾ ਹੁਣੇ ਖਾਤੇ 'ਚ। ਉਹ ਅੱਜ ਬੈਂਕ 'ਚ ਗਿਆ ਹਾਂ ਤੇ ਲੇਟ ਹੋ ਗਿਆ ਹਾਂ। ਤੇ ਮੈਂ ਕਿਹਾ ਇਤਬਾਰ ਨਾਂ ਦੀ ਵੀ ਕੋਈ ਚੀਜ਼ ਹੁੰਦੀ ਏ। ਜਦੋਂ ਤੁਹਾਨੂੰ ਕਹਿ ਤਾ ਵੀ ਦੇਨੇ ਆ, ਨਗਦ ਮੰਗਦੇ, ਮੈਂ ਕਿਹਾ ਮੈਨੂੰ ਨਗਦ ਨਹੀਂ ਨਿਕਲੇ, ਮੈਂ ਦੱਸੋ ਕੀ ਕਰਾਂ?
ਮੰਨਦੇ ਨਹੀਂ ਨਾ ਫਿਰ।
ਆਹੋ। ਤੇ ਬਾਕੀ ਆਹ ਹੀ ਸਾਰਾ ਕੁਝ ਕੱਢ ਕੇ ਤੇ ਆਹ ਥੱਲੜੇ ਬੰਨੇ ਜਿਹੜੇ ਨੇ ਆਪਾਂ ਨੂੰ ਇਹ ਪੈਸੇ ਬਚਦੇ ਨਹੀਂ। ਠੀਕ ਆ।
ਠੀਕ ਆ, ਸਾਰਾ ਖਰਚਾ ਕੱਢ ਕੇ ਆ ਇੰਨੇ ਬਚੇ ਹਨਾ।
ਹਾਂ ਹਾਂ, ਤੇ ਮੰਨ ਲਾ ਹਜੇ ਅੱਗੇ ਕੰਮ ਚੱਲਣ ਵੀ ਡਿਆ ਏ,
ਆਹੋ।
ਤੇ ਆਹ ਜਿਹੜਾ ਚੱਲ ਇਹ ਆਪਾਂ ਬਾਅਦ ਚ ਹਨਾ ਕਰ ਲਾਂਗੇ, ਇਹਦੇ ਚ ਜੇ ਇੱਕ ਦੋ ਕੰਮ ਕਰਨ ਵਾਲੇ ਨੇ। ਤੇ ਮੈਂ ਤਾਂ ਡਿਆ, ਮੈਂ ਕਿਹਾ ਵੀ ਮੁੜ ਕੇ ਕੱਲ ਨੂੰ ਫੇਕਣਾ ਪਏ ਆਪਾਂ ਨੂੰ।
ਨਹੀਂ ਨਹੀਂ, ਚੱਲ ਠੀਕ ਆ, ਹਿਸਾਬ ਕਿਤਾਬ ਚੱਲ ਵਧੀਆ ਵਾ।
ਮੈਂ ਇਹ ਨਾ ਕਹੀਂ ਵੀ ਆਪ ਹੀ ਅੱਗੇ ਅੱਗੇ ਰਹਿੰਦਾ ਵਾ।
ਨਹੀਂ, ਨਹੀਂ। ਉਹ ਨਹੀਂ, ਚੱਲ ਪਤਾ ਹੋਣਾ ਚਾਹੀਦਾ ਵਾ, ਜਿੱਦਾਂ ਹੁਣ ਦੋਵੇਂ ਜਾਣੇ ਜਾਂਦੇ ਆ ਤੇ ਪਤਾ ਤੇ ਹੋਵੇ ਦੋਵਾਂ ਨੂੰ।
ਹਾਂ, ਬਿਲਕੁਲ।
ਹੋਈ ਦਾ ਵੀ ਤੂੰ ਨਾ ਇੱਥੇ ਹੋਵੇਂ ਤੇ ਮੈਂ ਇੱਥੇ ਹੋਵਾਂ, ਤੈਨੂੰ ਪਤਾ ਹੋਵੇ ਹਨਾ, ਮੈਨੂੰ ਪਤਾ ਹੋਵੇ।
ਕਈ ਵਾਰ ਇਹ ਵੀ ਹੁੰਦਾ ਵੀ ਕਿਸੇ ਚੀਜ਼ ਦਾ ਚੇਤਾ ਭੁੱਲ ਵੀ ਜਾਂਦਾ।
ਆਹੋ।
ਬਾਕੀ ਉਦਾਂ ਤੇ ਮੈਂ ਨਾਲੋਂ ਨਾਲ ਲਿਖੀ ਜਾਂਦਾ ਹੁੰਦਾ।
ਨਹੀਂ ਨਹੀਂ, ਆਹ ਲਿਖਣ ਵਾਲਾ ਕੰਮ ਵਧੀਆ ਵਾ।
ਚੱਲ ਭੈਣ ਜੀ, ਆ ਵੀ ਚੰਗਾ ਹੋ ਗਿਆ ਜਿਹੜਾ ਆਪਾਂ ਹੋ ਆਏ ਆ, ਮੁੜ ਕੇ ਤੁਹਾਨੂੰ ਪਤਾ ਕਈ ਵਾਰੀ ਰਹਿੰਦੇ ਰਹਿ ਹੀ ਜਾਈਦਾ ਵਾ।
ਪਤਾ ਕੀ ਆ, ਆਉਂਦੇ ਜਾਂਦਿਆਂ ਮੱਥੇ ਲੱਗੀਦਾ ਵਾ।
ਆਹੋ।
ਜਦੋਂ ਜਾਣਾ ਕੁਰਸੀ ਡੱਠੀ ਹੋਣੀ ਤੇ ਬੈਠੇ ਹੋਣਾ।
ਨਹੀਂ ਨਹੀਂ।
ਤੇ ਸੁਭਾਅ ਬੜਾ ਚੰਗਾ ਸੀ, ਬੜਾ ਗੁਰਦੁਆਰੇ ਨੂੰ ਮੰਨਦੇ ਸੀਗੇ। ਤੇ ਚੱਲ ਇਹ ਸੀ ਵੀ ਚੱਲ ਫੇਰ ਵੀ ਆਂਢ ਗੁਆਂਢ ਜਿਹੜਾ ਵਾ, ਜਾਣਾ ਵੀ ਚਾਹੀਦਾ, ਮੱਥੇ
ਨਹੀਂ ਨਹੀਂ, ਜਾਣਾ ਚਾਹੀਦਾ ਤੇ ਬਾਕੀ ਜੋ ਕੁਦਰਤ ਨੇ ਕਰਨਾ।
ਹੋਰ ਬਹੂ, ਇਹ ਤਾਂ ਹੈ ਹੀ। ਮੈਂ ਕਿਹਾ ਉੱਧਰ ਵੇਖ ਮੁੰਡੇ ਬੈਠੇ ਸਾਡੇ।
ਆਹ ਵੇਖ ਲਓ ਕਿੰਨਾ ਪਿਆਰ ਆ ਦੋਵਾਂ ਦਾ।
ਕਿੰਨਾ ਪਿਆਰ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਦਾ ਏਦਾਂ ਹੀ ਪਿਆਰ ਬਣਾਈ ਰੱਖੇ, ਹੈਂ।
ਸਹੀ ਗੱਲ ਆ
ਬੜਾ ਮਨ ਖੁਸ਼ ਹੁੰਦਾ ਮੇਰਾ ਵੇਖ ਕੇ ਇਹਨਾਂ ਵੱਲ।
ਵਾਕਿਆ ਸਹੀ ਗੱਲ ਵਾ। ਚੱਲ ਏਦਾਂ ਰਲ ਕੇ ਤੁਰੇ ਰਹਿਣ ਤੇ ਵਧੀਆ ਗੱਲ ਵਾ, ਨਾਲੇ ਲੋਕਾਂ ਦੀ ਸੋਭਾ।
ਲਿਖਣ ਵਾਲਾ ਨਾ ਤੈਨੂੰ ਮੈਂ ਬੜੀ ਵਾਰੀ ਆਹਨਾ ਆ ਵੀ ਜੇ ਵੱਡੀ ਨਹੀਂ ਤੇ ਛੋਟੀ ਲੈ ਲੈ ਯਾਰ ਡਾਇਰੀ, ਜਿਹੜਾ ਲਿਖਿਆ ਨਾ ਉਹ ਨਹੀਂ ਭੁੱਲਦਾ ਹੈਗਾ।
ਸਹੀ ਗੱਲ। ਨਹੀਂ, ਉਹ ਮੈਂ ਰੱਖਦਾ, ਜਦ ਜੇਬ 'ਚ ਰੱਖਦਾ ਵਾਂ।
ਮੁੜ ਕੇ ਐਵੇਂ ਰੁਪਈਏ ਰੁਪਈਏ ਤੋਂ ਲੜਦੇ ਰਵਾਂਗੇ, ਏਦਾਂ ਮੁੜ ਕੇ ਨਾ ਚੰਗਿਆਂ ਨਹੀਂ ਲੱਗੀਦਾ ਹੈਗਾ।
ਨਹੀਂ ਨਹੀਂ, ਚੱਲ ਲੜਨਾ ਕਿਉਂ ਵਾ?
ਹਾਂ।
ਇਹ ਆ ਵੀ ਹਿਸਾਬ ਕਿਤਾਬ ਲਿਖਿਆ ਹੋਵੇ ਤੇ ਸਾਰਾ ਸਾਹਮਣੇ ਹੁੰਦਾ ਵਾ।
ਬਿਲਕੁਲ ਤੇ ਇਹ ਆ ਵੀ ਜੇ ਕੱਲ ਨੂੰ ਵੀ ਕਿਸੇ ਨੂੰ ਕੋਈ ਸਵਾਲ ਜਵਾਬ ਕਰਨਾ ਜਾਂ ਦੇਣਾ, ਆਪਾਂ ਲਿਖਿਆ ਅੱਗੇ ਰੱਖੋ, ਠੀਕ ਆ ਨਾ?
ਹਨਾ? ਆਹੋ ਆਹੋ। ਬਸ ਬਸ।
ਲੜਨ ਵਾਲੇ ਬੰਨੇ ਆਪਾਂ ਹੀ ਹੈ ਨਾ।
ਸਹੀ ਆ।
ਉਹ ਤੋਂ ਪਹਿਲਾਂ ਆਪਾਂ ਵਧੀਆ ਹੀ ਚੱਲੀਏ।
ਨਹੀਂ ਨਹੀਂ, ਵਧੀਆ ਵਾ।
ਹਾਂ ਤੇ
ਕੋਈ ਨਹੀਂ, ਤੂੰ ਰੱਖਿਆ ਕਰ ਲਿਖ ਕੇ ਓਦਾਂ।
ਹਾਂ।
ਇਹ ਆ ਵੀ ਚੱਲ
ਇੰਨਾ ਕੁ ਕੰਮ ਕਰਿਆ ਕਰ, ਠੀਕ ਆ?
ਨਹੀਂ, ਕੋਈ ਨਹੀਂ, ਮੈਂ ਵੀ ਰੱਖਦਾ ਕਾਪੀ ਤੇ ਮੈਂ ਕਰਿਆ ਕਰੂੰਗਾ ਨੋਟ।
ਤੇ ਸਵੇਰ ਦਾ ਸੁਣ ਲੈ ਮੇਰੀ ਗੱਲ।
ਹਾਂ ਹਾਂ।
ਤੂੰ ਨਾ ਮੇਰੇ ਨਾਲ ਚੱਲ ਜਾਈਂ ਕੋਈ 2 ਘੰਟੇ ਪਹਿਲਾਂ।
ਠੀਕ ਆ।
ਠੀਕ ਆ ਨਾ? ਤੇ ਮੈਂ ਕੋਈ ਕੈਸ਼ ਕਢਾ ਹੀ ਲਿਆਵਾਂਗਾ।
ਚੱਲ ਕੋਈ ਨਹੀਂ, ਧਿਆਨ ਨਾਲ।
ਹਾਂ ਹਾਂ, ਉਹ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ।
ਠੀਕ ਆ ਨਾ?
ਹਾਂ, ਤੇ ਬਾਕੀ ਕੋਈ ਨਹੀਂ, ਫਿਰ ਮੈਂ ਤੈਨੂੰ ਦੱਸ ਦੇਣਾ ਸਾਰਾ ਕੁਝ, ਹੈਂ?
ਕੋਈ ਗੱਲ ਨਹੀਂ, ਕੋਈ ਨਹੀਂ।
ਠੀਕ ਆ।
ਵੇਖ ਕਿੱਦਾਂ ਮੂੰਹ ਨਾਲ ਮੂੰਹ ਜੋੜੇ ਨੇ, ਹੈਂ?
ਸਹੀ ਆ।
ਘਰੇ ਕੋਲ ਲਿਖਣ ਲਾਣ ਡਏ ਨੇ ਜਾਪਦੇ।
ਨਹੀਂ, ਮੇਰੀ ਗੱਲ ਸੁਣੋ, ਤੁਹਾਨੂੰ ਤੇ ਆਪਣੇ ਪੁੱਤ ਹੀ ਦਿਖੀ ਜਾਂਦੇ ਆ ਤੇ ਦੋ ਧੀਆਂ ਵੀ ਹੈਗੀਆਂ, ਉਹਨਾਂ ਦਾ ਵੀ ਚੇਤਾ ਕਰ ਲਿਆ ਕਰੋ।
ਦੱਸ, ਮੈਨੂੰ ਕਿਤੇ ਚੇਤਾ ਭੁੱਲਣ ਡਿਆ ਵਾ? ਮੈਂ ਕਿਤੇ ਜਾਵਾਂ, ਆਉਂਦਿਆਂ ਪਾਣੀ ਧਾਣੀ ਪੁੱਛਦੀਆਂ ਨੇ। ਮੈਂ ਤਾਂ ਬੜੀ ਖੁਸ਼ ਵਾਂ।
ਮੈਂ ਤੇ ਕਹਿੰਨੀ ਆ, ਅਸੀਂ ਕਿਤੇ ਮੋਤੀ ਪੁੰਨ ਕੀਤੇ ਸੀ, ਇੰਨੀਆਂ ਚੰਗੀਆਂ ਨਹੁੰਆਂ ਮਿਲੀਆਂ ਸਾਨੂੰ।
ਚੱਲ ਮਹਾਰਾਜ, ਮੈਂ ਤਾਂ ਨਹੀਂ ਸਾਰਿਆਂ ਨੂੰ ਏਦਾਂ ਦੀਆਂ ਹੀ ਦਵੇ।
ਵਾਕਿਆ ਸਹੀ।
ਸਾਰਿਆਂ ਦਾ ਜੀ ਕਰਦਾ ਵੀ ਸਾਡੀਆਂ ਵੀ ਨੂੰਹਾਂ ਸਾਡੀ ਸੇਵਾ ਕਰਨ।
ਬੜੀ ਖੁਸ਼ੀ ਹੁੰਦੀ ਆ ਜਦੋਂ ਲੋਕਾਂ ਦੀਆਂ ਗੱਲਾਂ ਸੁਣੀਦੀਆਂ ਸੀ ਨਾ ਵੀ ਫਲਾਣੇ ਦੀ ਨੂੰਹ ਨੇ ਇਹਨੂੰ ਧੱਕੇ ਦਿੱਤੇ, ਹੈਂ, ਤੇ ਬੜਾ ਹੀ ਮਨ ਡਰਦਾ ਹੁੰਦਾ ਸੀ। ਤੇ ਮੈਂ ਤੇ ਇਹੋ ਅਰਦਾਸ ਕਰਦੀ ਹੁੰਦੀ, ਸੱਚੇ ਪਾਤਸ਼ਾਹ ਨੂੰਹ ਧੀ ਦਵੀਂ ਤੇ ਚੰਗੀ ਦਵੀਂ।
ਜੀਵਨ, ਇਸੇ ਕਰਕੇ ਤੇ ਮੁੰਡੇ ਵਿਆਹੀਦੇ ਵੀ ਨੂੰਹਾਂ ਆਉਣਗੀਆਂ, ਇਹ ਆਪਣਾ ਘਰ ਸਾਂਭਣਗੀਆਂ, ਹੈਂ।
ਵਾਕਿਆ ਸਹੀ ਗੱਲ ਆ।
ਪਰ ਜਾਣ ਦੋ ਗੱਲ ਤੁਸੀਂ, ਸੱਸਾਂ ਵੀ ਬੜੀਆਂ ਵੱਧ ਹੁੰਦੀਆਂ ਜੇ। ਕਈ ਸੱਸਾਂ ਵੀ ਨੀ ਟਿਕਣ ਦਿੰਦੀਆਂ ਆਪਣੀਆਂ ਨਹੁੰਆਂ ਨੂੰ, ਹੈਂ?
ਗਲਤ ਗੱਲ ਵਾ।
ਜੇ ਵਿਚਾਰੀਆਂ ਕੁਛ ਖਾ ਲੈਣ ਤਾਂ ਮਾੜੀਆਂ, ਜੇ ਕੁਛ ਪਾ ਲੈਣ ਤਾਂ ਮਾੜੀਆਂ।
ਉਹ ਗੁਆਂਢੀਆਂ ਦੀ ਉਹ ਗੁਆਂਢੀਆਂ ਦੀ ਨੀ ਮਾਈ, ਭਲਵਾਨਾਂ ਦੀ, ਉਹਨਾਂ ਦੀ ਮਾਈ ਏਦਾਂ ਹੀ ਕਰਦੀ ਏ।
ਸੱਸਾਂ ਦਾ ਵੀ ਹੁੰਦਾ। ਉਹ ਤੇ ਗੱਲ
ਐਵੇਂ ਨਿੱਕੀ ਨਿੱਕੀ ਗੱਲ ਤੋਂ ਟੋਕਦੀ ਏ।
ਉਹ ਤੇ ਕਹਿਣ ਡਈ ਆ ਮੈਂ ਵੀ ਕਸੂਰ ਦੋਵਾਂ ਪਾਸਿਆਂ ਤੋਂ ਹੋ ਜਾਂਦਾ ਵਾ।
ਫੇਰ ਚੱਲ ਉਹ ਵੀ ਆਪੋ ਆਪਣਾ ਸੁਭਾਅ ਹੁੰਦਾ ਵਾ।
ਪਰ ਨਹੀਂ, ਸਮਝਣਾ ਚਾਹੀਦਾ ਵਾ।
ਪਰ ਅੱਜ ਕੱਲ ਦੀਆਂ ਜਿਹੜੀਆਂ ਸੱਸਾਂ ਨਾ, ਇਹਨਾਂ ਨੂੰ ਹੁਣ ਫਰਕ ਪੈ ਗਿਆ ਵਾ। ਪਹਿਲੇ ਏਦਾਂ ਕਰਦੇ ਹੁੰਦੇ ਸੀ।
ਨਹੀਂ, ਪਹਿਲੀਆਂ ਤੇ ਬੜੀਆਂ ਸੀਗੀਆਂ, ਜੇ ਖੰਡ ਹੋਣੀ ਤੇ ਉਹ ਵੀ ਲੁਕਾ ਲੈਣੀ।
ਆਹੋ।
ਥੋੜਾ ਕੁ ਕਰਦੀਆਂ ਹੁੰਦੀਆਂ ਸੀਗੀਆਂ।
ਬਥੇਰਾ ਕੁਛ ਕਰਦੀਆਂ ਹੁੰਦੀਆਂ। ਉਹ ਤੇ ਮੈਂ ਕਹਿਣ ਡਈ ਆ, ਹੁਣ ਨੀ ਇਹ ਕੰਮ। ਹੁਣ ਜੇ ਦੱਸ ਅਸੀਂ ਆਪਣੀਆਂ ਕੁੜੀਆਂ ਸਾਡੀਆਂ ਜਾਣਗੀਆਂ ਸਹੁਰੇ, ਜਾਂ ਸਾਡੀਆਂ ਭਤੀਆਂ, ਜਾਂ ਮੰਨ ਲਓ ਆਪਣੇ ਪੇਕਿਆਂ ਨੂੰ ਜਾਂ ਕਿੱਦਾਂ, ਤੇ ਸਾਡਾ ਜੀ ਕਰਦਾ ਉਹਨਾਂ ਦੀ ਇੱਜ਼ਤ ਹੋਏ, ਤੇ ਇਹਨਾਂ ਦਾ ਨੀ ਜੀ ਕਰਦਾ?
ਆਹੋ, ਇਹ ਵੀ ਤੇ ਉਦਾਂ ਦੀ ਧੀਆਂ ਵਾ।
ਇਹ ਵੀ ਤਾਂ ਪਰ ਜੇ ਕੋਈ ਸਮਝੇ ਤੇ ਤਾਂ ਹੀ ਆ ਨਾ।
ਇਹ ਵੀ ਆਪਣਾ ਘਰ ਛੱਡ ਕੇ ਵਾਕਿਆ ਹੀ।
ਸਮਝਦੇ ਨਹੀਂ ਨਾ ਲੋਕ।
ਆਹੋ, ਚਲੋ ਵੇਖੀਏ ਜਾ ਕੇ ਕੀ ਕਰਦੀਆਂ ਭਲਾ।
ਦੀਦੀ, ਤੁਸੀਂ ਉੱਤੇ ਕੀ ਕਰਨ ਡਏ ਹੋ?
ਕੁਛ ਨਹੀਂ, ਮੈਂ ਕਿਹਾ 2 ਦਿਨ ਹੋ ਗਿਆ ਮੀਂਹ ਵਰਦਾ ਸੀਗਾ, ਕੋਠੇ ਤੇ ਵੇਖ ਕੇ ਆਵਾਂ, ਪਾਣੀ ਤੇ ਨਹੀਂ ਖਲੋਤਾ ਕਿਤੇ।
ਨਹੀਂ ਖਲੋਤਾ ਹਨਾ?
ਨਹੀਂ, ਬਚਾ ਹੀ ਹੈ।
ਠੀਕ ਆ। ਤੇ ਮੈਂ ਤੇ ਦੀਦੀ ਕੁਝ ਸੋਚਣ ਡਈ ਹਾਂ।
ਕੀ ਸੋਚਣ ਡਈ ਆ ਤੂੰ?
ਮੈਂ ਸੋਚਣ ਡਈ ਹਾਂ ਕਿ ਮੰਮੀ ਹੁਣੀ ਵਿਚਾਰੇ ਘਰੇ ਹੀ ਰਹਿੰਦੀਆਂ ਨੇ, ਤੇ ਇਹਨਾਂ ਨੂੰ ਆਪਾਂ ਕੋਈ ਸਰਪ੍ਰਾਈਜ਼ ਨਾ ਦਈਏ?
ਕੀ ਸਰਪ੍ਰਾਈਜ਼ ਦਈਏ ਇਹਨਾਂ ਨੂੰ ਹੁਣ ਅਸੀਂ?
ਘਰੇ ਰੋਟੀਆਂ ਪਕਾ ਲੀਆਂ ਤੇ ਖਾ ਲੀਆਂ, ਇਹੋ ਕੰਮ ਹੀ ਆ। ਤੇ ਜਾਂ ਕਿਸੇ ਵੱਲ ਘੜੀ ਪਲ ਚਲ ਗਈਆਂ। ਮੇਰਾ ਇਰਾਦਾ ਇਹਨਾਂ ਨੂੰ ਫਿਲਮ ਵਿਖਾ ਕੇ ਲਿਆਉਂਦੇ ਆ।
ਚੱਲ ਇਹੋ ਕਰ ਲੈਨੇ ਆ, ਨਾਲੇ ਇਹ ਵਿਚਾਰੀਆਂ ਕਿਹੜੀਆਂ ਕਦੇ ਗਈਆਂ ਕਿਤੇ, ਆ ਜਾ ਕੇ ਘਰ ਦੇ ਕੰਮਾਂ 'ਚ ਰੁੱਝੀਆਂ ਰਹਿੰਦੀਆਂ ਵਾਂ।
ਤੇ ਹੋਰ, ਬਸ ਸ਼ਹਿਰ ਤੱਕ ਹੀ ਆ, ਉਦਾਂ ਤੇ ਮੇਰੇ ਹਿਸਾਬ ਨਾਲ ਨਹੀਂ ਕਦੇ ਗਏ ਹੋਣੇ।
ਨਹੀਂ ਗਈਆਂ
ਨਾਲੇ ਕਿ ਡਿਨਰ ਕਰਾ ਕੇ ਲਿਆਵਾਂਗੇ ਇਹਨਾਂ ਨੂੰ।
ਚੱਲ ਏਦਾਂ ਕਰ ਲੈਨੇ ਆ।
ਬਾਕੀ ਵੀ ਸਾਰਿਆਂ ਨਾਲ ਪਲਾਨ ਕਰ ਲੈਨੇ ਆ, ਸਾਰੇ ਜਣੇ ਇਕੱਠੇ ਚੱਲ ਜਾਂਗੇ।
ਆਹੋ, ਸ਼ਾਮਾਂ ਨੂੰ ਜਾਵਾਂਗੇ।
ਆਹੋ, ਮੁੜ ਕੇ ਫਿਰ ਉਹਨਾਂ ਵਾਸਤੇ ਆਣ ਕੇ ਥੋੜੀ ਪਕਾਉਂਦੇ ਰਹਿਣਾ ਆਪਾਂ ਰੋਟੀਆਂ।
ਆਹੋ, ਚੱਲ ਏਦਾਂ ਕਰਨੇ ਆ।
ਤੁਸੀਂ ਵੀ ਭਾਜੀ ਨਾਲ ਸਲਾਹ ਕਰ ਲਿਓ ਤੇ ਮੈਂ ਵੀ ਪਿੰਦਰ ਨਾਲ ਸਲਾਹ ਕਰ ਲਾਂਗੀ।
ਕੋਈ ਗੱਲ ਨਹੀਂ, ਪੁੱਛਣੀ ਆ ਮੈਂ ਇਹਨਾਂ ਨੂੰ, ਕਰਨੀ ਆ ਗੱਲ।
ਆਹੋ, ਗੱਲ ਕਰ ਲਿਓ ਇੱਕ ਵਾਰੀ।
ਓਦਾਂ ਵੀ ਸਾਰਾ ਦਿਨ ਵਿਚਾਰੀਆਂ ਫਾਹੇ ਲੱਗੀਆਂ ਰਹਿੰਦੀਆਂ ਵਾ, ਅਸੀਂ ਤੇ ਸਕੂਲ ਚਲ ਜਾਂਦੇ ਆ।
ਤੇ ਹੋਰ।
ਪਹਿਲਾਂ ਸਾਨੂੰ ਸਵੇਰੇ ਤਿਆਰੀ ਕਰਕੇ ਦਿੰਦੀਆਂ ਰੋਟੀ ਦੀਆਂ, ਮੁੜ ਕੇ ਮਗਰ ਖਵਾਉਂਦੀਆਂ ਸਾਰਿਆਂ ਨੂੰ।
ਹੋਰ ਨਾਲੇ ਉਹ ਸਾਡਾ ਇੰਨਾ ਸੋਚਦੇ ਆ ਤੇ ਅਸੀਂ ਨਹੀਂ ਉਹਨਾਂ ਦਾ ਸੋਚ ਸਕਦੀਆਂ?
ਚੱਲ ਨਾ ਵਾ, ਇੰਨਾ ਕੁ ਕਰਨਾ ਤੇ ਬਣਦਾ ਵੀ ਆ।
ਦੀਦੀ, ਮੈਂ ਤਾਂ ਕਰਕੇ ਕਹਿੰਦੀ ਸੀ ਕਿ ਪਿੰਦਰ ਹੁਣੀ ਵੀ ਘਰੇ ਨੇ, ਉਦਾਂ ਤੇ ਤੁਹਾਨੂੰ ਪਤਾ ਹੀ ਆ, ਕਈ ਵਾਰੀ ਉਹ ਅੱਧੀ ਅੱਧੀ ਰਾਤ ਘਰ ਆਉਂਦੇ ਨੇ। ਮੈਂ ਪਹਿਲਾਂ ਉਹਨਾਂ ਨਾਲ ਲੱਗੀ ਸੀ ਗੱਲ ਕਰਨ, ਫਿਰ ਮੈਂ ਸੋਚਿਆ ਨਹੀਂ, ਪਹਿਲਾਂ ਦੀਦੀ ਨਾਲ ਹੀ ਗੱਲ ਕਰਦੀ ਵੀ ਉਹ ਕੀ ਕਹਿੰਦੇ ਨੇ।
ਦੱਸ ਮੈਂ ਕੀ ਕਹਿਣਾ ਵਾ, ਇਹ ਕਿਹੜਾ ਕੋਈ ਮਾੜੀ ਗੱਲ ਆ?
ਨਹੀਂ, ਕਿਸੇ ਵੇਲੇ ਹੁੰਦਾ ਵਾ ਨਾ ਵੀ ਕਿਸੇ ਨੇ ਸੋਚਿਆ ਹੋਏ ਕਿ ਇਹਨੂੰ ਨਹੀਂ ਉਹ ਚੀਜ਼ ਪਸੰਦ ਹੁੰਦੀ, ਮੈਂ ਤਾਂ ਕਰਕੇ ਮੈਂ ਪਹਿਲਾਂ ਤੁਹਾਡੇ ਨਾਲ ਗੱਲ ਕਰ ਲੈਂਦੀ ਆ।
ਦੱਸ।
ਫਿਰ ਸਾਡੀ ਦੋਵਾਂ ਦੀ ਸਪੋਰਟ ਹੋ ਜੂਗੀ ਨਾ, ਜੇ ਨਾ ਵੀ ਮੰਨਣਗੇ, ਧੱਕੇ ਨਾਲ ਮਨਾ ਤੇ ਲਵਾਂਗੇ।
ਚੱਲ ਕੋਈ ਨਹੀਂ, ਉਹਨਾਂ ਨੂੰ ਵੀ ਪੁੱਛ ਲੈਨੇ ਆ, ਮਨਾ ਲੈਨੇ ਆ। ਤੇ ਨਾਲੇ ਮੇਰੀ ਗੱਲ ਸੁਣ, ਜੇ ਬਾਹਰੋਂ ਰੋਟੀ ਖਾਣੀ ਆ ਤੇ ਜਿਹੜੀ ਸਬਜ਼ੀ ਘਰ ਬਣਾਈ ਉਹਦਾ ਕੀ ਕਰਨਾ ਈ ਓ?
ਉਹਦਾ ਦੀਦੀ ਕੀ ਕਰਨਾ ਵਾ, ਉਹ ਫਰਿੱਜ 'ਚ ਰੱਖ ਦਿੰਦੇ, ਸਵੇਰੇ ਖਾਧੀ ਜਾਊਗੀ।
ਚੱਲ ਇਹ ਵੀ ਗੱਲ ਠੀਕ ਆ।
ਇਹਦੇ ਵਿੱਚ ਕਿਹੜੀ ਕੋਈ ਗੱਲ ਵਾ, ਸਵੇਰੇ ਨਾ ਬਣਾਉਣੀ ਪਊਗੀ ਸਗੋਂ।
ਚੱਲ ਆ ਫਿਰ ਉਹਨਾਂ ਨੂੰ ਪੁੱਛ ਹੀ ਲਈਏ।
ਹਾਂ, ਪੁੱਛੋ।
ਹਨਾ, ਟਾਈਮ ਅੱਗੇ ਕਿੰਨਾ ਹੋ ਗਿਆ ਵਾ।
ਦੀਦੀ, ਨਾਲੇ ਅਮਰੂਦ ਵੇਖਦੇ ਆਂ, ਪੱਕੇ ਪੱਕੇ ਤੋੜਦੇ ਆਂ।
ਆਹੋ, ਹੁਣ ਤੇ ਹੋਏ ਆ ਕਿੰਨੇ।
ਆਹੋ, ਹੁਣ ਤੇ ਪੱਕ ਗਏ ਨੇ ਤੇ।
ਡਿੱਗਦੇ ਜਾਣ ਡਏ ਆ ਥੱਲੇ।
ਜਾਨਵਰ ਈ
ਕੋਈ ਵੇਂਹਦਾ ਈ ਨਹੀਂ ਗਾ।
ਆਹ ਕਿਹਨੇ ਰੱਖੇ ਨੇ?
ਪਤਾ ਨਹੀਂ ਹੁਣ ਕਿਹੜਾ ਲਾਹ ਕੇ ਰੱਖ ਗਿਆ ਈ। ਜਾਂ ਤੇ ਕਿਹਨੇ ਖਾਣ ਨੂੰ ਲਾਏ ਆ ਤੇ ਮੁੜ ਕੇ ਚੇਤਾ ਭੁੱਲ ਗਿਆ, ਆਪ ਖਾਣ ਚਲ ਗਏ ਇਹਨਾਂ ਥੱਲੇ। ਨਾ ਵਾ।
ਆਹ ਵੇਖੋ ਦੀਦੀ, ਪਰ
ਆਹ ਦੂਰ ਵਾ। ਆਹ ਟਹਿਣੀ ਟੁੱਟ ਜਾਣੀ ਜੇ ਖਿੱਚੀ ਤੇ।
ਹਾਂ, ਆਹ ਵੇਖ, ਫੜ ਕੇ ਰੱਖੋ।
ਹਾਂ।
ਹੈਗੇ ਨਿੱਕੇ ਨਿੱਕੇ, ਪਰ ਵੇਖ ਲਓ ਕਿੰਨੇ ਵਧੀਆ ਪੱਕੇ ਨੇ।
ਓਏ।
ਧਿਆਨ ਨਾਲ।
ਉਹ ਸੁੱਕੀ ਆ ਨਾ ਟਾਹਣੀ।
ਰਹਿਣ ਦੋ ਉਹਨੂੰ। ਤੁਸੀਂ ਉਹ ਨੀਚੇ ਵੇਖੋ, ਵੇ ਕਿੰਨਾ ਪੱਕਾ ਲੱਗਾ। ਹਾਂ, ਵੇਖੋ ਤੁਹਾਡੇ ਸਾਹਮਣੇ। ਹਾਂ, ਤੋੜੋ ਹਾਂ। ਹਾਂ, ਉੱਪਰ ਵਾਲਾ, ਉੱਪਰ ਵਾਲਾ।
ਮਨਜਿੰਦਰ।
ਹਾਂਜੀ।
ਦਾਤਰੀ ਇੱਕੋ ਲਈ ਆ ਤੇ ਦਾਤਰੀਆਂ ਦੋ ਚਾਹੀਦੀਆਂ ਸੀ।
ਉਹ ਇੱਕ ਟੱਕ 'ਚ ਪਈ ਆ ਤੇ ਇੱਕ ਉੱਥੇ ਗੰਡਾਸੇ ਲਾਗੇ ਸੀ।
ਹੈਗੀ ਆ?
ਆਹੋ।
ਚੱਲ ਫਿਰ ਕੋਈ ਗੱਲ ਨਹੀਂ, ਵੱਢਦੇ ਆਂ।
ਮੇਰੀ ਗੱਲ ਸੁਣ ਲਾ ਭਾ। ਮੈਂ ਤੇ ਆਹਨਾ ਨਾ ਆਹ ਡੰਗਰਾਂ ਦਾ ਕੰਮ ਨਿਬੇੜ ਦਈਏ।
ਕੰਮ ਨਿਬੇੜ ਦਈਏ?
ਵੀ ਵੇਚ ਵਾਚ ਦਈਏ ਤੇ ਦੁੱਧ ਮੁੱਲ ਲੈ ਲਿਆ ਕਰਾਂਗੇ।
ਓ ਜਾ ਭਰਾਵਾ, ਜਾਣ ਦੇ।
ਲਿਬੜਦੇ ਰਹੀ ਤੇ ਕਹਿਰਾਂ ਦੀ ਗਰਮੀ ਆ।
ਓ ਮੇਰੀ ਗੱਲ ਸੁਣ।
ਮੇਰੀ ਗੱਲ ਸੁਣ ਲੈ, ਕੰਮ ਹੁਣ ਆਪਣਾ ਵਧੀਆ ਚੱਲ ਗਿਆ ਵਾ।
ਕੰਮ ਚੱਲ ਗਿਆ ਠੀਕ ਆ, ਪਰ ਆਪਣੀ ਔਕਾਤ ਨਹੀਂ ਭੁੱਲਣੀ। ਐਡੇ ਅਸੀਂ ਸੇਠ ਨਹੀਂ ਬਣ ਗਏ ਵੀ ਅਸੀਂ ਹੁਣ ਕਹੀਏ ਵੀ ਸਾਡੇ ਕੱਪੜੇ ਲਿਬੜਦੇ ਆ। ਨਾਲੇ ਇੰਨੇ ਜੀ ਆ ਘਰ ਦੇ, 10 ਜੀ ਆ, ਤੇ ਦੁੱਧ ਕਿੱਥੋਂ ਆਉਣਾ ਵਾ?
ਓ ਮੇਰੀ ਗੱਲ ਸੁਣ ਲਾ, ਉਹ ਮੁੰਡੇ ਇੰਨੀ ਡਏ ਆ ਮਿਹਨਤ ਕਰਨ, ਉਹਨਾਂ ਦੇ ਨਾਲ ਜਾ ਕੇ ਹੱਥ ਫੜਥਾ ਪਾਇਆ ਕਰੀਏ।
ਓ ਕੋਈ ਗੱਲ ਨਹੀਂ, ਮੁੰਡਿਆਂ ਨੂੰ ਕਰਨ ਦੇ ਮਿਹਨਤ।
ਹੈਂ?
ਇੱਥੇ ਕਿੰਨਾ ਕੰਮ ਆ, ਦੋਵੇਂ ਜਣੇ ਰਲ ਮਿਲ ਕੇ ਕਰੀ ਜਾਣ ਡਏ ਆ। ਅੱਗੇ ਭਲਾ ਅਸੀਂ ਕੰਮ ਨਹੀਂ ਹਾਂ ਕਰਦੇ?
ਉਹ ਕਰਦੇ ਤੇ ਹੁੰਦੇ ਸੀ, ਹੁਣ ਸਾਰੀ ਉਮਰ ਇਹੋ ਕੰਮ 'ਚ ਹੀ ਰਹਿਣਾ ਵਾ?
ਨਹੀਂ, ਤੂੰ ਦੁੱਧ ਮੁੱਲ ਲੈ ਫਿਰ ਵੇਖੀਂ ਤੈਨੂੰ ਕਿੱਦਾਂ ਦਾ ਮਿਲਦਾ ਈ ਓ।
ਉਹ ਸਾਰੀ ਦੁਨੀਆ ਲੈਂਦੀ ਆ, ਉਹ ਭਾਲੇ ਹੋਣੀ ਆ, ਸਾਰਾ ਟੱਬਰ ਉੱਥੋਂ ਮੁੱਲ ਦੁੱਧ ਲੈਂਦਾ ਡੇਅਰੀ ਤੋਂ।
ਤੇ ਟੈਸਟ ਵੀ ਰੋਜ਼ ਹੀ ਕਰਾਉਂਦੇ ਰਹਿੰਦੇ ਨਾ ਜਾ ਕੇ ਫਿਰ।
ਉਹ ਤੂੰ ਤੇ ਯਾਰ ਗੱਲ ਦਾ ਲਮਕਾ ਫੜ ਲੈਣਾ ਅਸਲੀ।
ਆਹ, ਲਮਕਾ ਫੜ ਲੈਣਾ ਵਾ। ਹੱਦ ਹੋ ਗਈ, ਅਸੀਂ ਪੱਠੇ ਵੱਢਣੇ, ਹੋਰ ਅਸੀਂ ਕੀ ਕਰਨੇ ਆ? ਅਸੀਂ ਤੇ ਕਾਗਜ਼ ਫੋਲਣੇ, ਦੱਸ।
ਬਾਕੀ ਤੇਰੀਆਂ ਮੈਂ ਸਾਰੀਆਂ ਮੰਨ ਲੈਣਾ ਵਾ, ਪਰ ਹੁਣ ਨਾ ਤੂੰ ਮੇਰੀ ਇੱਕ ਮੰਨ ਲਾ। ਮੈਂ ਕਹਿੰਦਾ ਚੱਲ ਡੰਗਰ ਸਾਰੇ ਕੀ ਵੇਚਣੇ ਆ ਤੇ ਥੋੜੇ ਜਿਹੇ ਘੱਟ ਕਰ ਦਈਏ।
ਓ ਮੇਰੀ ਗੱਲ ਸੁਣ, ਕੋਈ ਡੰਗਰ ਰਲ ਜਾਂਦਾ ਨਾਲ, ਹੁਣ ਡੰਗਰ ਚਾਰ ਹੈਗੇ ਆ, ਕੋਈ ਕੱਟੀ ਰਲ ਜਾਂਦੀ ਆ, ਕੋਈ ਪੈਸਾ ਵੱਟ ਲਈਦਾ ਵਾ, ਠੀਕ ਆ ਕਿ ਨਹੀਂ? ਤੇ ਬੜਾ ਵਧੀਆ ਚੱਲਣ ਡਿਆ। ਬਾਕੀ ਜੇ ਭਰਾਵਾ ਤੇਰੇ ਕੋਲ ਨਹੀਂ ਨਾ ਪੈਂਦੇ ਤੇ ਚੁੱਪ ਕਰਕੇ ਉੱਥੇ ਬਹਿ ਜਾਇਆ ਕਰ, ਮੈਂ ਆਪੇ ਕਰ ਲਿਆ ਕਰੂੰਗਾ।
ਮੇਰੀ ਪਹਿਲੋਂ ਗੱਲ ਸੁਣ ਲਾ ਵੱਡਿਆ ਸਿਆਣਿਆ, ਉਹ ਥੋੜੇ ਪੱਠੇ ਪਾਏ ਆ, ਜੇ ਮਹਾਰਾਜ ਨੇ ਕੋਈ ਮਾੜੇ ਮੋਟੇ ਦਿਨ ਲਿਆਂਦੇ ਆ ਤੇ ਇਹ ਕੰਮ ਤੋਂ ਹੋਈਏ ਵੈਸ਼ਨੋ ਹੁਣ।
ਓ ਭਰਾਵਾ, ਦੁੱਧ ਬੜਾ ਜ਼ਰੂਰੀ ਆ, ਘਰ ਦਾ ਤੇਲ ਵੀ ਬੜਾ ਜ਼ਰੂਰੀ ਆ। ਆ ਨਾਲੇ ਤੂੰ ਹਰ ਵਾਰੀ ਨਾ ਸਾਰੀ ਕਣਕ ਬੀਜ ਲੈਨਾ ਵਾ, ਸਰ੍ਹੋਂ ਬੀਜਿਆ ਕਰ ਕੋਈ 2-3 ਕਨਾਲਾਂ।
ਓ ਯਾਰ ਆ ਭਰਾ, ਪੱਠੇ ਵੱਢੀਏ।
ਆ ਤੈਨੂੰ ਗੱਲ ਕਹੀਏ ਫਿਰ ਤੈਨੂੰ ਮਿਰਚਾਂ ਲੱਗਦੀਆਂ ਵਾ।
ਮਿਰਚਾਂ ਲੱਗਦੀਆਂ।
ਦਾਤਰੀ ਕਿੱਧਰ ਈ ਓ?
ਆਹ ਹੀ ਪਈ ਇੱਥੇ, ਆਹ ਫੜ ਲਓ। ਚਲਾ ਲਓ, ਮੈਂ ਦੂਜੀ ਲੱਭ ਲੈਨਾ।
ਉਹ ਮੇਰੇ ਹਿਸਾਬ ਨਾਲ ਉਧਰ ਪਰਲੇ ਟੱਕ 'ਚ ਹੋਣੀ ਆ।
ਆ ਇੱਧਰ ਹੋਣੀ ਆ ਪਈ।
ਦੁੱਧ ਇਹਨੇ ਮੁੱਲ ਲੈਣਾ ਵਾ, ਗੱਲਾਂ ਵੇਖ ਕਿਹੜੀਆਂ ਕਰਦਾ। ਮਿਹਨਤ ਕਰ ਜਿੰਨੀ ਹੁੰਦੀ ਆ, ਨਾਲੇ ਤੁਰਦਿਆਂ ਫਿਰਦਿਆਂ ਵਾਹਵਾ ਬੇਜ਼ਬਾਨਾਂ ਦੀ ਸੇਵਾ ਕਰਦੇ ਰਹੀਦਾ ਵਾ, ਰੱਬ ਵੀ ਵੇਂਹਦਾ ਉੱਤੇ, ਉਹ ਵੀ ਖੁਸ਼ ਹੁੰਦਾ ਵਾ। ਮੱਖੀਆਂ ਮਾਰਨੀਆਂ ਮੁੜ ਕੇ ਵਿਹਲਿਆਂ ਬਹਿ ਕੇ, ਕਦੀ ਉਹਦੇ ਲਾਗੇ ਬਹਿ ਜਾਓ, ਕਦੀ ਉਹਦੇ ਲਾਗੇ ਬਹਿ ਜਾਓ।